ਕਰਦੇ ਹਾਂ, ਕੁਰਾਲੀ ਦੇ ਵਿੱਚ ਵੀ ਨਜਾਇਜ਼ ਉਸਾਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ। ਦੇਖੋ, Bank of Baroda, Bank of Baroda ਦੇ ਨਾਲ ਇੱਕ ਸ਼ੋਰੂਮ ਬਣ ਰਿਹਾ ਹੈ, ਜਦਕਿ ਬੈਂਕ ਆਫ ਬੜੌਦਾ ਨੇ ਜੇ ਆਪਾਂ ਗੱਲ ਕਰੀਏ ਤੇਤੀ ਫੁੱਟ ਰੋਡ ਛੱਡ ਕੇ ਜਿਹੜੀ ਹੈ ਇਹ ਆਪਣੀ ਬਿਲਡਿੰਗ ਬਣਾਈ ਹੋਈ ਹੈ, ਪਰ ਉਸ ਦੇ ਨਾਲ ਹੀ ਬਿਲਕੁਲ ਜੇ ਆਪਾਂ ਗੱਲ ਕਰੀਏ, ਦੇਖੋ ਤੁਸੀਂ ਸ਼ੋਰੂਮ ਦੀ ਉਸਾਰੀ ਚੱਲ ਰਹੀ ਹੈ, ਕੋਈ ਤੇਤੀ ਫੁੱਟ ਨਹੀਂ ਛੱਡਿਆ, ਜਿੱਥੇ ਕਿ ਅਹ, ਸਰਕਾਰ ਦੇ ਹੁਕਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈ ਜਾ ਰਹੀਆਂ। ਕਿਹਦੀ ਸ਼ਹਿ ਦੇ ਉੱਤੇ ਜਿਹੜਾ ਇਹ ਸ਼ੋਰੂਮ ਬਣ ਰਿਹਾ, ਤੁਸੀਂ ਦੇਖ ਰਹੇ ਹੋ, ਬਿਲਕੁਲ ਬੈਂਕ ਆਫ ਬੜੌਦਾ ਦੇ ਬਿਲਕੁਲ ਨਾਲ ਜਿਹੜਾ ਇਹ ਸ਼ੋਰੂਮ ਬਣ ਰਿਹਾ, ਕੋਈ ਜਗ੍ਹਾ ਨਹੀਂ ਛੱਡੀ। ਤੇਤੀ ਫੁੱਟ ਦੇ ਅਸੂਲ ਹੈ ਕਿ ਨਜਾਇਜ਼ ਉਸਾਰੀਆਂ ਨਹੀਂ ਹੋਣਗੀਆਂ, ਬਿਨਾਂ ਨਕਸ਼ੇ ਤੇ ਜਿਹੜਾ ਹੈ ਕੁਝ ਵੀ ਨਹੀਂ ਬਣਾਇਆ ਜਾਊਗਾ। ਪਰ ਜੇ ਆਪਾਂ ਗੱਲ ਕਰੀਏ ਵੀ ਕੁਰਾਲੀ ਦੇ ਉੱਤੇ ਇਹ ਸ਼ੋਰੂਮ ਦੀ ਜਿਹੜੀ ਉਸਾਰੀ ਹੋ ਰਹੀ ਹੈ, ਕਿਹਦੀ ਸ਼ਹਿ ਦੇ ਉੱਤੇ ਹੋ ਰਹੀ ਹੈ, ਸਭ ਤੋਂ ਵੱਡਾ ਸਵਾਲ ਹੈ, ਜਿੱਥੇ ਸਰਕਾਰ ਨੇ ਵੀ ਜਿਹੜਾ ਹੈ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜੀ ਹੈ ਰੋਕ ਲਗਾਈ ਹੋਈ ਹੈ, ਪਰ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਕੁਰਾਲੀ ਦੇ ਵਿੱਚ ਕਿਸ ਦੀ ਸ਼ਹਿ ਦੇ ਉੱਤੇ ਜਿਹੜਾ ਹੈ ਇਹ ਸ਼ੋਰੂਮ ਦੀ ਉਸਾਰੀ ਕੀਤੀ ਜਾ ਰਹੀ ਹੈ। ਸਭ ਤੋਂ ਵੱਡਾ ਇਹ ਸਵਾਲ ਹੈ ਕਿ ਕਿਸੇ ਐਮਸੀ ਦੀ ਸ਼ਹਿ ਦੇ ਉੱਤੇ ਹੋ ਰਿਹਾ ਹੈ ਜਾਂ ਕਿਸੇ ਮੰਤਰੀ ਦੀ ਸ਼ਹਿ ਦੇ ਉੱਤੇ ਹੋ ਰਿਹਾ, ਤੁਸੀਂ ਆਪ ਹੀ ਦੇਖ ਸਕਦੇ ਹੋ।